ਆਹ ਤਿੰਨ ਟੌਪਿਕਾਂ ਤੋਂ ਤੁਸੀਂ ਮਹੀਨੇ ਦੇ ਘੱਟੋ ਘੱਟ ਜੇ ਮੰਨ ਕੇ ਚੱਲੀਏ ਆਪਾਂ ਤਿੰਨ ਲੱਖ ਰੁਪਈਆ ਸਪਾਂਸਰਸ਼ਿਪ ਮਿਲੇਗੀ, ਉਹ ਤੁਹਾਨੂੰ ਡੇਢ ਤੋਂ ਲੈ ਕੇ ਦੋ ਲੱਖ ਰੁਪਏ ਦੀ ਬੜੇ ਆਰਾਮ ਨਾਲ ਮਿਲਦੀ ਤੇ ਉਹਦੀ ਕਮਾਈ ਤੁਸੀਂ ਦੇਖ ਲਓ ਘੱਟੋ ਘੱਟ ਹਜ਼ਾਰ ਡਾਲਰ, ਹਜ਼ਾਰ ਡਾਲਰ ਤੋਂ ਜ਼ਿਆਦਾ ਹੋਊਗੀ। ਆਪਣਾ ਫੇਸ ਵੀ ਨਹੀਂ ਦਿਖਾਉਣਾ ਹੈਗਾ। ਨੰਬਰ ਤਿੰਨ, ਨੰਬਰ ਤਿੰਨ ਹੈਗਾ ਤੁਸੀਂ ਸੋਚੋਗੇ ਵੀ ਸਾਨੂੰ ਤਾਂ ਕੁਛ ਲਿਖਣਾ ਵੀ ਨਹੀਂ ਹੁੰਦਾ ਹੈਗਾ। ਅਗਰ ਤੁਹਾਨੂੰ ਕੁਛ ਵੀ ਲਿਖਣਾ ਨਹੀਂ ਹੁੰਦਾ ਹੈਗਾ ਨਾ, ਤਾਂ ਤਾਂ ਵੀ ਤੁਸੀਂ ਇਸ ਚੈਨਲ ਤੋਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੌ ਸੌ ਰੁਪਏ ਲਈ ਤੁਸੀਂ ਤਰਸਦੇ ਪਏ ਹੋ, ਤੁਹਾਡੇ ਕੋਲ ਹਜ਼ਾਰ ਰੁਪਏ ਨਹੀਂ ਕਮਾਏ ਜਾ ਰਹੇ। ਸੋ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਮਹੀਨੇ ਦੇ ਤਿੰਨ ਲੱਖ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroay ਦੇ ਵਿੱਚ ਜੀ। ਸੋ ਦੋਸਤੋ, ਮੈਂ ਤੁਹਾਡੇ ਸਾਰਿਆਂ ਵਾਸਤੇ ਹਾਜ਼ਰ ਹਾਂ ਇੱਕ ਨਵੀਂ ਤੇ ਵਧੀਆ ਵੀਡੀਓ ਲੈ ਕੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਇੱਕ ਇਹੋ ਜਿਹੇ ਟੌਪਿਕ ਦੇ ਬਾਰੇ ਦੱਸਾਂਗਾ, ਅਗਰ ਤੁਸੀਂ ਉਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰ ਲੈਂਦੇ ਹੋ ਨਾ, ਤਾਂ ਤੁਸੀਂ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਜਿਹੜਾ ਇਹ ਟੌਪਿਕ ਆ, ਇਸ ਟੌਪਿਕ ਦਾ ਤੁਸੀਂ ਦੋ ਤੋਂ ਤਿੰਨ ਤਰੀਕੇ ਨਾਲ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਉਹ ਕਿਹੜਾ ਟੌਪਿਕ ਆ, ਤੁਸੀਂ ਕਿਵੇਂ ਕੰਮ ਕਰਨਾ ਵਾ ਉਹਦੇ ਉੱਤੇ, ਸੋ ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ ਜੀ। ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਬਿਲਕੁਲ ਵੀ ਸਮਝ ਨਹੀਂ ਆਉਣਾ ਹੈਗਾ ਜੀ। ਜਦੋਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਂਦਾ ਹੈਗਾ ਨਾ, ਤਾਂ ਤੁਸੀਂ ਮੈਨੂੰ ਕਾਲ ਕਰਕੇ ਪੁੱਛਦੇ ਹੋ, ਕਿਉਂਕਿ ਤੁਹਾਨੂੰ ਸਮਝ ਇਸ ਲਈ ਨਹੀਂ ਆਉਂਦਾ ਹੈਗਾ ਕਿਉਂਕਿ ਤੁਸੀਂ ਵੀਡੀਓ ਨੂੰ ਪ੍ਰੋਪਰਲੀ ਦੇਖਦੇ ਹੀ ਨਹੀਂ ਹੈਗੇ। ਤੁਸੀਂ ਵੀਡੀਓ ਨੂੰ ਅੱਗੇ ਕੱਢ ਕੱਢ ਕੇ ਦੇਖਦੇ ਹੋ, ਜਿਹਦੇ ਕਰਕੇ ਤੁਹਾਨੂੰ ਅੱਧੀ ਨੌਲੇਜ ਮਿਲਦੀ ਆ, ਅੱਧੀ ਨੌਲੇਜ ਨਹੀਂ ਮਿਲਦੀ ਹੈਗੀ, ਕਿਉਂਕਿ ਮੈਂ ਆਪਣੀ ਵੀਡੀਓ ਦੇ ਵਿੱਚ ਪ੍ਰੋਪਰਲੀ ਤੁਹਾਨੂੰ ਸਹੀ ਤਰੀਕੇ ਨਾਲ ਪੂਰੀ ਨੌਲੇਜ ਦਿੰਦਾ ਜੀ। ਸੋ ਜਿਹੜਾ ਅੱਜ ਦਾ ਚੈਨਲ ਆ, ਇਹ ਚੈਨਲ ਦੇ ਵਿੱਚ ਦੇਖੋ, ਅਗਰ ਤੁਸੀਂ ਆਪਣੀ ਵੌਇਸ ਦੇਣਾ ਚਾਹੁੰਦੇ ਹੋ ਆਪਣੀ ਵੌਇਸ ਦੇ ਸਕਦੇ ਹੋ। ਅਗਰ ਤੁਸੀਂ ਚਾਹੁੰਦੇ ਹੋ ਕਿ ਇਹਦੇ ਵਿੱਚ ਮੈਂ ਆਪਣੀ ਵੌਇਸ ਨਹੀਂ ਦੇਣਾ ਚਾਹੁੰਦਾ ਹੈਗਾ, ਤਾਂ ਤੁਹਾਨੂੰ ਕੋਈ ਚੱਕਰ ਨਹੀਂ ਹੈਗਾ, ਤੁਸੀਂ ਵੌਇਸ ਵੀ ਨਹੀਂ ਦੇ ਸਕਦੇ ਹੈਗੇ। ਨੰਬਰ ਦੋ ਤੇ ਹੈਗਾ ਆਪਣਾ ਫੇਸ। ਅਗਰ ਤੁਸੀਂ ਕਹਿੰਦੇ ਹੋ ਵੀ ਮੈਂ ਇਹਦੇ ਵਿੱਚ ਆਪਣਾ ਫੇਸ ਤਾਂ ਬਿਲਕੁਲ ਵੀ ਨਹੀਂ ਦਿਖਾਉਣਾ ਹੈਗਾ, ਤਾਂ ਤੁਸੀਂ ਆਪਣਾ ਫੇਸ ਵੀ ਨਹੀਂ ਦਿਖਾਉਣਾ ਹੈਗਾ। ਨੰਬਰ ਤਿੰਨ, ਨੰਬਰ ਤਿੰਨ ਹੈਗਾ ਤੁਸੀਂ ਸੋਚੋਗੇ ਵੀ ਸਾਨੂੰ ਤਾਂ ਕੁਛ ਲਿਖਣਾ ਵੀ ਨਹੀਂ ਹੁੰਦਾ ਹੈਗਾ। ਅਗਰ ਤੁਹਾਨੂੰ ਕੁਛ ਵੀ ਲਿਖਣਾ ਨਹੀਂ ਹੁੰਦਾ ਹੈਗਾ ਨਾ, ਤਾਂ ਤਾਂ ਵੀ ਤੁਸੀਂ ਇਸ ਚੈਨਲ ਤੋਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਜਿਹੜਾ ਇਹ ਟੌਪਿਕ ਹੈ, ਇਹਦੇ ਵਿੱਚ ਦੇਖੋ ਨਾ ਤਾਂ ਤੁਸੀਂ ਆਪਣਾ ਫੇਸ ਦਿਖਾਉਣਾ ਹੈਗਾ, ਨਾ ਤੁਸੀਂ ਆਪਣੀ ਵੌਇਸ ਦੇਣੀ ਹੈਗੀ, ਨਾ ਤੁਸੀਂ ਇਹਦੇ ਵਿੱਚ ਰਾਈਟਿੰਗ ਕਰਨੀ ਹੈਗੀ। ਸੋ ਜੋ ਵੀ ਕੁਝ ਕਰਨਾ ਵਾ ਉਹ ਬਹੁਤ ਹੀ ਵਧੀਆ ਸਿਰਫ ਤੁਸੀਂ ਇੱਕ ਕਿਤਾਬ ਦੇ ਜ਼ਰੀਏ ਕਰਨਾ ਵਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਫੇਰ ਤੁਹਾਨੂੰ ਕਹੂੰਗਾ ਕਿ ਵੀਡੀਓ ਨੂੰ ਪੂਰੀ ਡਿਟੇਲ ਦੇ ਵਿੱਚ ਜ਼ਰੂਰ ਦੇਖਿਓ ਜੀ। ਦੇਖੋ ਜੀ, ਉਹ ਕਿਹੜਾ ਟੌਪਿਕ ਆ? ਉਹ ਟੌਪਿਕ ਹੈਗਾ ਜੀ art art and art and craft craft. ਤੁਸੀਂ ਨਾ YouTube ਦੇ ਉੱਤੇ ਜਾ ਕੇ ਤੁਸੀਂ ਸਰਚ ਕਰ ਲਓ ਆਰਟ ਐਂਡ ਕਰਾਫਟ, ਉਹਦੇ ਵਿੱਚ ਨਾ ਤਾਂ ਕਿਸੇ ਦੀ ਵੌਇਸ ਹੈਗੀ, ਨਾ ਉਹਦੇ ਵਿੱਚ ਕਿਸੇ ਦਾ ਫੇਸ ਹੈਗਾ। ਉਹ ਚੈਨਲ ਦੇ ਵਿੱਚ ਨਾ ਤੁਸੀਂ ਦੇਖੋਗੇ ਇੱਕ ਵੀਡੀਓ ਦੇ ਉੱਪਰ ਦਸ ਮਿਲੀਅਨ ਦਸ ਮਿਲੀਅਨ ਵਿਊ ਆਏ ਹੋਏ ਨੇ, ਉਹ ਵੀ ਸਿਰਫ ਕਿੰਨੇ ਪੰਦਰਾਂ ਦਿਨ ਦੇ ਵਿੱਚ, ਦਸ ਦਿਨ ਦੇ ਵਿੱਚ ਇੱਕ ਵੀਡੀਓ ਦੇ ਉੱਤੋਂ। ਸੋ ਇਹ ਦੇਖ ਲਓ, ਜੇ ਦਸ ਮਿਲੀਅਨ ਵਿਊ ਆਇਆ ਨਾ, ਤਾਂ ਉਹ ਜਿਹੜੀ ਵੀਡੀਓ ਦੀ ਲੈਂਥ ਪਤਾ ਕਿੰਨੀ ਆ? ਪੰਦਰਾਂ ਤੋਂ ਵੀਹ ਮਿੰਟ ਦੀ ਲੈਂਥ ਆ, ਤੇ ਉਹਦੀ ਕਮਾਈ ਤੁਸੀਂ ਦੇਖ ਲਓ ਘੱਟੋ ਘੱਟ ਹਜ਼ਾਰ ਡਾਲਰ, ਹਜ਼ਾਰ ਡਾਲਰ ਤੋਂ ਜ਼ਿਆਦਾ ਹੋਊਗੀ। ਇਹ ਮੈਂ ਘੱਟ ਤੋਂ ਘੱਟ ਕਿਹਾ ਵਾ। ਅਗਰ ਤੁਸੀਂ ਇਸ ਤਰ੍ਹਾਂ ਦਾ ਚੈਨਲ ਬਣਾ ਲੈਂਦੇ ਹੋ ਨਾ, ਤਾਂ ਤੁਸੀਂ ਵੀ ਮਹੀਨੇ ਦੇ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਪਤਾ ਕਿਉਂ? ਕਿਉਂਕਿ ਜਿਹੜਾ ਇਹ ਟੌਪਿਕ ਆ, ਇਹ ਚੈਨਲ ਆ, ਇਹ ਇਕੱਲੇ ਆਪਣੇ ਪੰਜਾਬ ਦੇ ਵਿੱਚ ਨਹੀਂ ਦੇਖਿਆ ਜਾਂਦਾ, ਇਕੱਲੇ ਇੰਡੀਆ ਦੇ ਵਿੱਚ ਨਹੀਂ ਦੇਖਿਆ ਜਾਂਦਾ ਹੈਗਾ, ਇਹ ਪੂਰੇ ਵਰਲਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਦੇਖਿਆ ਜਾਂਦਾ ਵਾ। ਉਹ ਕਿਹੜਾ ਟੌਪਿਕ ਆ? ਦੇਖੋ, ਤੁਸੀਂ ਕੀ ਕਰਨਾ ਵਾ, ਆਰਟ ਐਂਡ ਕਰਾਫਟ ਨਾਂ ਦਾ ਤੁਸੀਂ ਇੱਕ ਚੈਨਲ ਬਣਾ ਲੈਣਾ ਫੇਸਬੁੱਕ ਦੇ ਉੱਤੇ, ਫੇਸਬੁੱਕ ਦੇ ਉੱਤੇ, ਯੂਟਿਊਬ ਦੇ ਉੱਤੇ, ਫੇਸਬੁੱਕ, ਯੂਟਿਊਬ ਤੇ ਇੰਸਟਾਗ੍ਰਾਮ ਦੇ ਉੱਤੇ। ਆਹ ਤਿੰਨ ਜਗ੍ਹਾ ਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਲੈਣਾ, ਤੇ ਤੁਸੀਂ ਫੇਸਬੁੱਕ ਤੇ ਪੇਜ ਬਣਾ ਲੈਣਾ, ਇੰਸਟਾ ਤੇ ਵੀ ਤੁਸੀਂ ਪੇਜ ਬਣਾ, ਯੂਟਿਊਬ ਤੇ ਚੈਨਲ ਬਣਾ ਲੈਣਾ। ਨਾ ਤੁਸੀਂ ਕੁਛ ਵੀ ਰੱਖ ਸਕਦੇ ਹੋ। ਹੁਣ ਤੁਸੀਂ ਕਰਨਾ, ਤੁਸੀਂ ਨਾ ਬਾਜ਼ਾਰ ਦੇ ਵਿੱਚ ਜਾਣਾ, ਕਿਤਾਬਾਂ ਵਾਲੀ ਬਾਜ਼ਾਰ ਦੇ ਵਿੱਚ, ਤੁਸੀਂ ਉਹਦੇ ਜਾ ਕੇ ਤੁਸੀਂ ਕਹਿਣਾ ਵਾ ਵੀ ਸਾਨੂੰ ਨਾ ਮਤਲਬ ਵੀ ਇੱਕ ਆਰਟ ਐਂਡ ਕਰਾਫਟ, ਆਰਟ ਮੈਂ ਪੰਜਾਬੀ 'ਚ ਲਿਖ ਦਿੰਦਾ, art and art and craft craft ਇਹ ਕੀ ਹੁੰਦਾ ਵਾ? ਤੁਸੀਂ ਉਹਨੂੰ ਕਿ ਸਾਨੂੰ ਆਰਟ ਐਂਡ ਕਰਾਫਟ ਦੀ ਸਾਨੂੰ ਇੱਕ ਕਿਤਾਬ ਦੇ ਦਿਓ। ਉਹ ਕੀ ਹੁੰਦੀ ਆ? ਉਹਦੇ ਵਿੱਚ ਮਤਲਬ ਵੀ ਤੁਸੀਂ ਦੇਖਿਆ ਹੋਣਾ ਜਿਹੜੇ ਟੈਡੀ ਨਹੀਂ ਬਣਦੇ ਹੈਗੇ, ਜਿਹਦੇ ਵਿੱਚ ਰੂੰ ਜਾਂ ਪਾ ਪਾ ਕੇ ਟੈਡੀ ਬੀਅਰ ਬਣਦੇ ਨੇ, ਜਿਹਨੂੰ ਆਪਾਂ ਕਹਿੰਦੇ ਨੇ ਟੈਡੀ ਬੀਅਰ ਹੋ ਗਏ ਹਨਾ, ਉਹ ਮਤਲਬ ਵੀ ਬਿੱਲੀਆਂ ਜਿਹੀਆਂ ਹੋ ਗਈਆਂ, ਕਾਰਟੂਨ ਜਿਹੇ ਹੋ ਗਏ, ਉਹ ਬਣਦੇ ਨੇ ਹਨਾ। ਉਹਦੇ ਵਿੱਚ ਤੁਸੀਂ ਕੀ ਕਰਨਾ, ਜਦੋਂ ਤੁਸੀਂ ਆਰਟ ਐਂਡ ਕਰਾਫਟ ਦੀ ਤੁਸੀਂ ਮਤਲਬ ਵੀ ਕਿਤਾਬ ਲਿਆਉਂਗੇ ਨਾ, ਇਹ ਜਿਹੜੀ ਕਿਤਾਬ ਦੀ ਕੀਮਤ ਆ ਪੰਜਾਹ ਰੁਪਏ ਤੋਂ ਲੈ ਕੇ ਸੌ ਰੁਪਏ ਦੇ, ਸੌ ਰੁਪਏ ਦੇ ਵਿੱਚ ਮਤਲਬ ਵੀ ਇਹਦੀ ਕਿਤਾਬ ਦੀ ਕੀਮਤ ਹੁੰਦੀ ਹੈ, ਤੇ ਇਹਦੇ ਵਿੱਚ ਘੱਟੋ ਘੱਟ ਚਾਲੀ ਤੋਂ ਲੈ ਕੇ ਪੰਜਾਹ, ਚਾਲੀ ਤੋਂ ਪੰਜਾਹ ਟੌਪਿਕ ਦਿੱਤੇ ਹੁੰਦੇ ਨੇ। ਤੁਸੀਂ ਕੀ ਕਰਨਾ, ਉਹਨੂੰ ਪੜ੍ਹ ਕੇ ਨਾ ਉਹਦੇ ਵਿੱਚ ਸਮਾਨ ਦਿੱਤਾ ਹੁੰਦਾ ਵਾ ਵੀ ਜਿਹੜੀ ਮਤਲਬ ਵੀ ਉਹ ਟੈਡੀ ਬੀਅਰ ਬਣਦੇ ਆ, ਉਹ ਸਮਾਨ ਵੀ ਠੀਕ ਹੁੰਦਾ, ਜ਼ਿਆਦਾ ਮਹਿੰਗਾ ਨਹੀਂ ਹੁੰਦਾ ਹੈਗਾ। ਉਹ ਸਮਾਨ ਵੱਧ ਤੋਂ ਵੱਧ ਜੇ ਖਿੱਚ ਧੋ ਕੇ ਵੀ ਲਈਏ ਤੁਹਾਡਾ ਦੋ ਸੌ ਰੁਪਏ ਤੋਂ ਲੈ ਕੇ ਤਿੰਨ ਸੌ ਰੁਪਏ ਦੇ ਵਿੱਚ, ਦੋ ਸੌ ਤੋਂ ਲੈ ਕੇ ਤਿੰਨ ਸੌ ਰੁਪਏ ਦੇ ਵਿੱਚ ਆ ਜਾਏਗਾ, ਬਸ ਇਹ ਇੰਨੇ ਦੇ ਵਿੱਚ ਆ ਜਾਏਗਾ। ਜਦੋਂ ਤੁਸੀਂ ਉਹ ਸਮਾਨ ਲਿਆਓਗੇ, ਤੁਸੀਂ ਕੀ ਕਰਨਾ, ਉਹ ਕਿਤਾਬ ਨੂੰ ਪੜ੍ਹ ਕੇ ਨਾ ਤੁਸੀਂ ਚੰਗੀ ਤਰ੍ਹਾਂ ਵੀ ਕਿਵੇਂ ਕਿਵੇਂ ਉਹਦਾ ਕਰਨਾ, ਉਹਦੇ ਨਾਲ ਗ੍ਰਾਫ ਬਣਦੇ ਨੇ, ਗ੍ਰਾਫ ਵੀ ਹੁੰਦੇ ਨੇ ਉਹਦੇ, ਉਹਦੇ ਤੁਹਾਨੂੰ ਗ੍ਰਾਫ ਵੀ ਔਨਲਾਈਨ ਵੀ ਗ੍ਰਾਫ ਤੁਹਾਨੂੰ ਮਿਲ ਜਾਣਗੇ। ਅਗਰ ਤੁਸੀਂ ਔਨਲਾਈਨ ਲੈਣਾ ਚਾਹੁੰਦੇ ਹੋ ਤਾਂ ਨਾ ਮੈਂ ਜਿਹੜੇ ਗ੍ਰਾਫ ਮਿਲਦੇ ਨੇ ਉਹਨਾਂ ਦਾ ਲਿੰਕ ਮੈਂ ਆਪਣੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਤੁਸੀਂ ਮੇਰੀ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਉਹ ਲਿੰਕ ਤੇ ਜਾ ਕੇ ਤੁਸੀਂ ਉਹ ਜਿਹੜੇ ਗ੍ਰਾਫ ਬਣੇ ਹੋਏ ਨੇ ਤੁਸੀਂ ਉਹ ਬਾਏ ਕਰ ਸਕਦੇ ਹੋ, ਤੁਸੀਂ ਖਰੀਦ ਸਕਦੇ ਹੋ, ਜਾਂ ਫਿਰ ਤੁਸੀਂ ਨਹੀਂ ਖਰੀਦਣਾ ਚਾਹੁੰਦੇ ਤੁਸੀਂ ਘਰੇ ਵੀ ਬਣਾ ਸਕਦੇ ਹੋ, ਕਿਉਂਕਿ ਉਹ ਕਿਤਾਬ ਦੇ ਵਿੱਚ ਨਾ ਜਿਹੜੇ ਗ੍ਰਾਫ ਹੁੰਦੇ ਨੇ ਉਹ ਗ੍ਰਾਫ ਬਣਾਉਣ ਬਾਰੇ ਉਹਨਾਂ ਨੇ ਦੱਸਿਆ ਹੁੰਦਾ ਵੀ ਤੁਸੀਂ ਇੱਦਾਂ ਦੇ ਉਹ ਗ੍ਰਾਫ ਬਣਾ ਲਓ ਜੀ। ਜਿਵੇਂ ਤੁਸੀਂ ਮੰਨ ਕੇ ਚੱਲੋ ਤੁਸੀਂ ਨਾ ਕਿਸੇ ਡੋਗੀ ਦੇ ਜਾਂ ਤੁਸੀਂ ਲੋਨ ਦੇ ਜਾਂ ਫਿਰ ਤੁਸੀਂ ਕੇਟੀ ਦੇ ਹੈ ਨਾ, ਕਿਸੇ ਦੇ ਵੀ ਤੁਸੀਂ ਮਤਲਬ ਕਿ ਮੰਨ ਕੇ ਚੱਲੋ ਤੁਸੀਂ ਉਹ ਬਣਾਉਣਾ ਚਾਹੁੰਦੇ ਹੋ, ਗ੍ਰਾਫ ਬਣਾਉਣਾ ਚਾਹੁੰਦੇ ਹੋ, ਉਹ ਵੀਡੀਓ ਦੇ ਵਿੱਚ ਉਹਨਾਂ ਨੇ ਪ੍ਰੋਪਰਲੀ ਸਹੀ ਤਰੀਕੇ ਨਾਲ ਦੱਸਿਆ ਹੁੰਦਾ ਵੀ ਤੁਸੀਂ ਗ੍ਰਾਫ ਕਿਵੇਂ ਬਣਾਉਂਦੇ ਹੋ। ਉਹ ਜੇ ਮੰਨ ਕੇ ਚੱਲੋ ਤੁਸੀਂ ਕੋਈ ਡੋਗੀ ਹੁੰਦਾ ਨਾ, ਉਹਦੇ ਡੋਗੀ ਦੇ ਇੱਦਾਂ ਜੇ ਕਰਕੇ ਗ੍ਰਾਫ ਬਣਾਏ ਹੁੰਦੇ ਨੇ, ਉਹ 'ਤੇ ਦੱਸਿਆ ਵੀ ਹੁੰਦਾ ਵੀ ਕੀ ਕਿੰਨਾ ਕਿੰਨੇ ਸਾਈਜ਼ ਦਾ ਬਣਾਉਣਾ ਵਾ, ਜਾਂ ਕੇਟੀ ਹੁੰਦਾ, ਕੇਟੀ ਦੇ ਬਾਰੇ ਵੀ ਇੱਦਾਂ ਬਣਾ ਕੇ ਇੱਦਾਂ ਬਣਾ ਕੇ ਉਹਨਾਂ ਨੇ ਇੱਦਾਂ, ਇਹ ਤਾਂ ਮੈਂ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਦੇ ਰਿਹਾ ਵਾਂ, ਉਹਨਾਂ ਨੇ ਨਾ ਇੱਦਾਂ ਦੱਸਿਆ ਹੁੰਦਾ ਵੀ ਤੁਸੀਂ ਇੱਦਾਂ ਦੇ ਗ੍ਰਾਫ ਬਣਾ ਕੇ ਨਾ ਤੁਸੀਂ ਆਪਣੇ ਤੁਸੀਂ ਕੱਟ ਕੇ ਰੱਖ ਲਓ। ਤੁਸੀਂ ਨਾ ਉਹ ਗ੍ਰਾਫ ਉਹਦੇ ਜਿੱਦਾਂ ਉਹਨਾਂ ਨੇ ਉਹਦੇ ਮਤਲਬ ਵੀ ਬੁੱਕ ਦੇ ਵਿੱਚ ਦੱਸਿਆ ਹੋਊਗਾ ਨਾ, ਤੁਸੀਂ ਨਾ ਉਹ ਗ੍ਰਾਫ ਕੱਟ ਕੇ ਰੱਖ ਲੈਣੇ। ਗ੍ਰਾਫ ਕਾਹਦੇ ਕੱਟਣਾ? ਗੱਤਾ ਹੁੰਦਾ ਇੱਕ ਗੱਤਾ, ਗੱਤਾ ਤਾਂ ਹਰੇਕ ਘਰੇ ਮਿਲ ਹੀ ਜਾਂਦਾ ਨੋਰਮਲੀ। ਗੱਤਾ ਜਿਹੜਾ ਹੁੰਦਾ, ਉਹ ਗੱਤੇ ਦਾ ਤੁਸੀਂ ਇੱਦਾਂ ਪੈਨਸਲ ਦੇ ਨਾਲ, ਤੁਸੀਂ ਪੈਨ ਨਾਲ ਇੱਦਾਂ ਲਾਈਨਾਂ ਪਾ ਕੇ ਤੁਸੀਂ ਕੈਂਚੀ ਦੇ ਨਾਲ ਤੁਸੀਂ ਕੱਟ ਲੈਣਾ। ਫਿਰ ਕੱਟਣ ਤੋਂ ਬਾਅਦ ਕੀ ਕਰਨਾ ਵਾ, ਜਿਵੇਂ ਮੰਨ ਕੇ ਚੱਲੋ ਕਿ ਤੁਸੀਂ ਕੋਈ ਟੈਡੀ ਬਣਾਉਣਾ ਚਾਹੁੰਦੇ ਹੋ, ਤੁਹਾਨੂੰ ਮੈਂ ਇੱਕ ਸੌਖਾ ਜਿਹਾ ਦੱਸ ਦਿੰਦਾ ਵਾ ਯਾਰ। ਇੱਕ ਸਨ ਹੁੰਦਾ ਵਾ ਨਾ, ਸੂਰਜ ਹੁੰਦਾ, ਸੂਰਜ ਮਤਲਬ ਤੁਸੀਂ ਸੂਰਜ ਨੂੰ ਉਹਦੇ ਵਿੱਚ ਕਿੱਦਾਂ ਬਣਾ ਸਕਦੇ ਹੋ, ਸਿੰਪਲ ਦੱਸੋ, ਤੁਹਾਨੂੰ ਸੌਖਾ, ਬਿਲਕੁਲ ਸੌਖਾ ਦੱਸਦਾ, ਤੁਸੀਂ ਸਮਝ ਜਾਓਗੇ। ਦੇਖੋ ਸੂਰਜ ਹੋ ਗਿਆ, ਸੂਰਜ ਹੁੰਦਾ ਇੱਦਾਂ ਗੋਲ, ਠੀਕ ਹੈ ਜੀ। ਉਹਦਾ ਤੁਸੀਂ ਇੱਦਾਂ ਗ੍ਰਾਫ ਤੁਸੀਂ ਕੱਟ ਲੈਣਾ ਤੇ ਉਹਦੀ ਜਿਹੜੀ ਫੋਮ ਹੁੰਦੀ ਆ, ਫੋਮ ਹੁੰਦੀ ਆ ਉਹਦੀ, ਉਹ ਹੁੰਦੀ ਆ ਯੈਲੋ ਕਲਰ ਦੀ, ਯੈਲੋ ਕਲਰ ਦੀ ਹੁੰਦੀ ਆ ਉਹ, ਪੀਲੇ ਰੰਗ ਦੀ, ਪੀਲੇ ਰੰਗ ਦੀ ਫੋਮ ਹੁੰਦੀ ਆ। ਜਿਹੜਾ ਰੂਮ ਹੁੰਦਾ ਉਹਦੇ ਵਿੱਚ, ਉਹ ਵੀ ਤੁਹਾਨੂੰ ਨੋਰਮਲੀ ਉਹ ਫੁੱਲਿਆ ਜਿਹਾ ਰੂਮ ਹੁੰਦਾ, ਉਹ ਸਸਤਾ ਮਿਲ ਜਾਂਦਾ ਤੁਹਾਨੂੰ ਕਿੱਲੋ ਦੇ ਹਿਸਾਬ ਨਾਲ, ਤੁਸੀਂ ਉਹਦਾ ਰੂਮ ਵੀ ਖਰੀਦ ਲੈਣਾ। ਤੁਸੀਂ ਕੀ ਕਰਨਾ, ਆਹ ਗੋਲ ਕਟਿੰਗ ਕਰ ਲੈਣੀ, ਦੋ ਗੋਲ ਕਟਿੰਗਾਂ ਕਰ ਲੈਣੀਆਂ। ਕਟਿੰਗ ਕਰਨ ਤੋਂ ਬਾਅਦ ਤੁਸੀਂ ਉਹਦਾ ਮਤਲਬ ਵੀ ਕੀ ਕਰਨਾ, ਉਹਨੂੰ ਸੀ ਲੈਣਾ, ਸੀ ਲੈਣਾ ਤਾਂ ਉਹਦੇ ਵਿੱਚ ਰੂਮ ਪਾ ਦੇਣਾ। ਰੂਮ ਪਾ ਕੇ ਉਹਦਾ ਸੰਨ ਬਣ ਜੂ, ਉਹਦੇ ਉੱਪਰ ਅੱਖਾਂ ਜਿਹੀਆਂ ਲਾ ਦਿਓ, ਅੱਖਾਂ ਵੀ ਤੁਹਾਨੂੰ ਮਿਲ ਜਾਣਗੀਆਂ ਇੱਦਾਂ ਦੀਆਂ, ਠੀਕ ਹੈ ਜੀ। ਉਹਦੇ ਵਿੱਚ ਇੱਦਾਂ ਮੂੰਹ ਜਿਹਾ ਲਾ ਦਿਓ, ਸਮਾਈਲੀ ਜਿਹਾ ਕਰਕੇ ਇੱਦਾਂ ਮੂੰਹ ਲਾ ਦਿਓ ਤੇ ਸਾਈਡਾਂ 'ਤੇ ਉਹਦੇ 'ਤੇ ਤੁਸੀਂ ਇੱਦਾਂ ਦਾ ਉਹ ਬਣਾ ਦਿਓ। ਤੁਸੀਂ ਇਹ ਚੀਜ਼ ਬਣਾਉਣੀ ਆ, ਬਣਾਓ ਜਿਵੇਂ ਤੁਸੀਂ ਬਣਾ ਲਓਗੇ ਨਾ, ਗ੍ਰਾਫ ਕੱਟ ਕੇ ਤੁਸੀਂ ਰੱਖ ਲਿਆ। ਤੁਸੀਂ ਕੀ ਕਰਨਾ, ਆਪਣੇ ਮੋਬਾਈਲ ਫੋਨ ਨੂੰ ਨਾ ਤੁਸੀਂ ਉਹਦੀ ਵੀਡੀਓ ਰਿਕਾਰਡਿੰਗ ਦੇ ਉੱਤੇ ਲਗਾ ਦੇਣਾ। ਜਦੋਂ ਤੁਸੀਂ ਵੀਡੀਓ ਰਿਕਾਰਡਿੰਗ ਉਹਦੀ ਕਰੋਗੇ, ਜਿੱਦਾਂ ਉਹਦੀ ਤੁਸੀਂ ਵੀਡੀਓ ਰਿਕਾਰਡਿੰਗ ਕਰੋਗੇ ਤੇ ਉਹਦੇ ਉੱਤੇ ਤੁਸੀਂ ਉਹਨੂੰ ਕਟਿੰਗ ਕਰੀ ਜਾਣਾ, ਉਹਦੇ ਵਿੱਚ ਤੁਸੀਂ ਵੋਇਸ ਨਹੀਂ ਦੇਣੀ ਹੈਗੀ। ਉਹ ਤੁਸੀਂ ਜੋ ਵੀ ਤੁਸੀਂ ਕਰੋਗੇ ਕਾਰਵਾਈ, ਤੁਸੀਂ ਪਹਿਲਾਂ ਗ੍ਰਾਫ ਕਿਵੇਂ ਕੱਟਿਆ, ਤੁਸੀਂ ਗ੍ਰਾਫ ਦੀ ਵੀਡੀਓ ਬਣਾ ਲਈ, ਫਿਰ ਤੁਸੀਂ ਉਹਨੂੰ ਕਿੱਦਾਂ ਸੀਤਾ, ਉਹਨੂੰ ਸੀਣ ਦੀ ਤੁਸੀਂ ਵੀਡੀਓ ਬਣਾ ਲੈਣੀ, ਫਿਰ ਕਿਵੇਂ ਤੁਸੀਂ ਉਹਦੇ ਵਿੱਚ ਰੂਮ ਪਾਇਆ ਉਹਦੀ ਵੀਡੀਓ ਬਣਾ ਲੈਣੀ ਆ। ਜਦੋਂ ਐਂਡ ਦੇ ਵਿੱਚ ਫਾਈਨਲ ਬਣ ਜਾਏਗਾ ਤੁਸੀਂ ਉਹ ਬਣਾ ਕੇ ਦਿਖਾ ਦੇਣਾ, ਬਸ ਹੋਰ ਕੁਛ ਨਹੀਂ ਕਰਨਾ ਹੈਗਾ। ਉਹਦੇ ਵਿੱਚ ਤੁਸੀਂ ਆਹ ਜਦੋਂ ਚੀਜ਼ ਤੁਸੀਂ ਦਿਖਾਤੀ, ਉਹਦੇ ਵਿੱਚ ਮਿਲੀਅਨ ਦੇ ਵਿੱਚ ਵਿਊ ਆਉਂਦੇ ਨੇ, ਮਿਲੀਅਨ ਦੇ ਵਿੱਚ ਆਰਟ ਐਂਡ ਕਰਾਫਟ ਦੇ, ਠੀਕ ਹੈ। ਤੇ ਉੱਤੋਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਦੋਗੇ। ਦੇਖੋ ਅਗਰ ਤੁਹਾਨੂੰ ਇਹਦੀ ਵੀਡੀਓ ਬਣਾਉਣੀ ਆਉਂਦੀ ਹੈ ਨਾ ਤਾਂ ਠੀਕ ਹੈ, ਜੇ ਤੁਹਾਨੂੰ ਇਹਦੀ ਵੀਡੀਓ ਨਹੀਂ ਬਣਾਉਣੀ ਆਉਂਦੀ ਹੈਗੀ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰਕੇ ਨਾ ਤੁਸੀਂ ਮੈਨੂੰ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਥੱਲੇ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ। ਜਿੰਨੇ ਵੀ ਵੱਧ ਤੋਂ ਵੱਧ ਕਮੈਂਟ ਆਉਣਗੇ, ਤੁਸੀਂ ਕਹੋਗੇ ਕਿ ਮੈਂ ਤੁਹਾਨੂੰ ਵੀਡੀਓ ਸ਼ੂਟ ਕਰਕੇ ਦੱਸਾਂ ਤੇ ਐਡੀਟਿੰਗ ਵੀ ਦੱਸਾਂ ਇਹਦੇ, ਤਾਂ ਮੈਂ ਤੁਹਾਨੂੰ ਬਹੁਤ ਹੀ ਛੇਤੀ ਅਗਲੇ ਹਫਤੇ ਮੈਂ ਵੀਡੀਓ ਬਣਾ ਕੇ ਲਿਆਵਾਂਗਾ, ਉਹ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਾਂਗਾ, ਜਿਹਦੇ ਨਾਲ ਤੁਹਾਨੂੰ ਸਹੀ ਤਰੀਕੇ ਨਾਲ ਤੁਹਾਨੂੰ ਪੂਰੀ ਸਮਝ ਲੱਗ ਜਾਏਗੀ ਤੁਸੀਂ ਕਿਵੇਂ ਬਣਾਉਣਾ ਵਾ। ਉਹਦੇ ਵਿੱਚ ਨਾ ਤੁਹਾਡੇ ਫੇਸ ਦੀ ਲੋੜ ਹੈਗੀ, ਨਾ ਵੋਇਸ ਦੀ ਲੋੜ ਹੈਗੀ, ਨਾ ਤੁਹਾਡੀ ਕੰਟੈਂਟ ਰਾਈਟਿੰਗ ਦੀ ਲੋੜ ਹੈਗੀ। ਉਹ ਤੋਂ ਦੇਖੋ ਨਾ ਬਿਲਕੁਲ ਕਾਪੀਰਾਈਟ ਨਾ, ਤੇ ਤੁਸੀਂ ਇਹ ਚੈਨਲ ਤੋਂ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾਉਣੇ ਸ਼ੁਰੂ ਕਰ ਦੋਗੇ, ਕਿਉਂਕਿ ਇਹ ਜਿਹੜਾ ਵੀਡੀਓ ਆ ਨਾ ਸਿਰਫ ਆਪਣੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਨਹੀਂ ਦੇਖਿਆ ਜਾਂਦਾ, ਪੂਰੇ ਵਰਲਡ ਦੇ ਵਿੱਚ ਦੇਖਿਆ ਜਾਂਦਾ ਵਾ। ਜਿਹਦੀ ਵੀਡੀਓ ਪੂਰੇ ਵਰਲਡ ਦੇ ਵਿੱਚ ਦੇਖੀ ਜਾਂਦੀ ਹੈ ਨਾ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਪੈਸਾ ਤੁਹਾਨੂੰ ਮਿਲਦਾ ਵਾ। ਹੁਣ ਗੱਲ ਕਰਦਾ, ਦੇਖੋ ਤੁਸੀਂ ਥੱਲੇ ਇਹਦੇ ਵਿੱਚ ਕੀ ਲਵਾਉਣਾ, ਤੁਸੀਂ ਵੋਇਸ ਤਾਂ ਆਪਣੀ ਦੇਣੀ ਨਹੀਂ ਹੈਗੀ, ਤੁਸੀਂ ਮਿਊਜ਼ਿਕ ਲਗਾ ਦੇਣਾ। ਜਦੋਂ ਤੁਸੀਂ ਐਡੀਟਿੰਗ ਕਰੋਗੇ ਨਾ, ਇਹ ਹੋ ਗਈ ਤੁਹਾਡੀ, ਤੁਸੀਂ ਵੋਇਸ ਨਹੀਂ ਦੇਣਾ, ਇਹ ਹੋ ਗਿਆ ਤੁਹਾਡਾ ਮਿਊਜ਼ਿਕ।
ਇਹ ਤੁਹਾਡਾ ਹੋ ਗਿਆ ਮਿਊਜ਼ਿਕ, ਇਹ ਮਿਊਜ਼ਿਕ ਹੋ ਗਿਆ। ਹੁਣ ਇਹਦੇ ਉੱਪਰ ਜੋ ਵੀ ਤੁਸੀਂ ਵੀਡੀਓ ਸ਼ੂਟ ਕੀਤੀ ਆ, ਇਹ ਤੁਹਾਡੀ ਵੀਡੀਓ ਹੋ ਗਈ। ਉੱਪਰ ਅਗਰ ਤੁਸੀਂ ਕੈਪਸ਼ਨ ਲਿਖਣਾ ਚਾਹੁੰਦੇ ਹੋ ਤਾਂ ਲਿਖ ਸਕਦੇ ਹੋ, ਅਗਰ ਤੁਸੀਂ ਕੈਪਸ਼ਨ ਨਹੀਂ ਵੀ ਲਿਖੋਗੇ ਤਾਂ ਵੀ ਚੱਲ ਜਾਏ, ਕੋਈ ਦਿੱਕਤ ਨਹੀਂ। ਮੇਨ ਦੋ ਇਹ ਚੀਜ਼ਾਂ ਨੇ, ਮਿਊਜ਼ਿਕ ਤੇ ਵੀਡੀਓ। ਬਸ ਇਹਨੂੰ ਲਾ ਕੇ ਤੁਸੀਂ ਆਪਣੀ ਵੀਡੀਓ ਬਣਾਓ, YouTube channel ਦੇ ਉੱਤੇ ਅਪਲੋਡ ਕਰ ਦਿਓ। ਇਹ ਵੀਡੀਓ ਤੁਹਾਡੀ ਰਾਤੋਂ ਰਾਤ ਰਾਤੋਂ ਰਾਤ ਵਾਇਰਲ ਹੋ ਜੂਗੀ। ਤੁਸੀਂ ਇਸ ਵੀਡੀਓ ਦੇ ਉੱਤੋਂ ਅਗਰ ਚੈਨਲ ਸ਼ੁਰੂ ਕਰਦੇ ਹੋ ਨਾ ਬਣਾਉਣਾ ਇਸ ਕੈਟਾਗਰੀ ਦੇ ਉੱਤੇ, ਤਾਂ ਮੈਂ ਕਹਿੰਦਾ ਤੁਹਾਡਾ ਚਾਰ ਤੋਂ ਲੈ ਕੇ ਪੰਜ ਦਿਨ ਦੇ ਵਿੱਚ ਹੀ ਚੈਨਲ ਤੁਹਾਡਾ ਗਰੋ ਹੋ ਜਾਏਗਾ ਤੇ ਤੁਸੀਂ ਚਾਰ ਪੰਜ ਦਿਨਾਂ ਬਾਅਦ ਹੀ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਹ ਮੇਰਾ ਵਾਅਦਾ ਵਾ। ਅਗਰ ਤੁਹਾਨੂੰ ਵੀਡੀਓ ਬਣਾਉਣੀ ਹੁੰਦੀ ਆ ਤਾਂ ਬਹੁਤ ਵਧੀਆ, ਨਹੀਂ ਹੁੰਦੀ ਤਾਂ ਉਹ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ ਕਮੈਂਟ ਬਾਕਸ ਦੇ ਵਿੱਚ, ਤਾਂ ਮੈਂ ਵੀਡੀਓ ਬਣਾ ਕੇ ਲਿਆਵਾਂਗਾ ਜੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਇਸ ਤੋਂ ਪੈਸੇ ਦੋ ਤੋਂ ਤਿੰਨ ਤਰੀਕੇ ਨਾਲ ਤੁਸੀਂ ਕਿਵੇਂ ਕਮਾ ਸਕਦੇ ਹੋ। ਪਹਿਲਾਂ ਪਹਿਲਾਂ ਤਾਂ ਦੇਖਿਆ ਸੀ, ਦੇਖੋ ਆਪਾਂ YouTube YouTube ਹੋ ਗਿਆ YouTube ਹੋ ਗਿਆ, ਇਸ ਤੋਂ ਤੁਸੀਂ ਪੈਸੇ ਕਮਾਓਗੇ। ਉਸ ਤੋਂ ਬਾਅਦ ਹੋ ਗਿਆ Facebook, Facebook ਤੋਂ ਪੈਸੇ ਕਰੋਗੇ, ਤੇ Instagram ਤੋਂ। Instagram ਦੇ ਉੱਪਰ ਸਾਰਿਆਂ ਨਾਲੋਂ ਵੱਧ ਵਾਇਰਲ ਹੁੰਦੀ ਆ ਆਹ ਵੀਡੀਓ। ਆਹ ਤਿੰਨ ਟੋਪਿਕਾਂ ਤੋਂ ਤੁਸੀਂ ਮਹੀਨੇ ਦੇ ਘੱਟੋ ਘੱਟ ਜੇ ਮੰਨ ਕੇ ਚੱਲੀਏ ਆਪਾਂ ਤਿੰਨ ਲੱਖ ਰੁਪਈਆ ਘੱਟੋ ਘੱਟ, ਕਿਹਾ ਮੈਂ ਘੱਟੋ ਘੱਟ ਤਿੰਨ ਲੱਖ ਰੁਪਈਆ ਤੁਸੀਂ ਸਿਰਫ ਤਿੰਨ ਪਲੇਟਫਾਰਮਾਂ ਤੋਂ ਕਰਾ ਲਓਗੇ। ਦੇਖ ਲਓ ਤਿੰਨ, ਆਹ ਤਿੰਨ ਤਰੀਕੇ ਹੋ ਗਏ। ਚੌਥਾ ਤਰੀਕਾ ਕਿਹੜਾ ਵਾ? ਜਿਹੜਾ ਚੌਥਾ ਤਰੀਕਾ ਉਹ ਹੈਗਾ ਵਾ ਸਪੋਂਸਰਸ਼ਿਪ ਦਾ। ਇਹ ਚੈਨਲ ਨੂੰ ਸਪੋਂਸਰਸ਼ਿਪ ਬਹੁਤ ਜ਼ਿਆਦਾ ਮਿਲਦੀ ਆ, ਕਿਉਂਕਿ ਜਦੋਂ ਤੁਹਾਡੇ ਵਿਊ ਮਿਲੀਅਨਾਂ ਦੇ ਵਿੱਚ ਆਉਣਗੇ ਤੁਹਾਨੂੰ ਆਟੋਮੈਟਿਕਲੀ ਤੁਹਾਨੂੰ ਸਪੋਂਸਰਸ਼ਿਪ ਵਧੀਆ ਮਿਲੂਗੀ। ਜਿਹੜੀ ਸਪੋਂਸਰਸ਼ਿਪ ਮਿਲੂਗੀ ਉਹ ਘੱਟੋ ਘੱਟ ਡੇਢ ਲੱਖ ਤੋਂ ਲੈ ਕੇ ਦੋ ਲੱਖ ਰੁਪਏ ਦੀ ਸਪੋਂਸਰਸ਼ਿਪ ਹੋਊਗੀ ਘੱਟੋ ਘੱਟ, ਕਿਉਂਕਿ ਤੁਹਾਡੇ ਜਿਹੜੇ ਵਿਊ ਨੇ ਉਹ ਮਿਲੀਅਨ ਦੇ ਵਿੱਚ ਆਉਂਦੇ ਪਏ ਨੇ। ਇਸ ਕਰਕੇ ਜਿਹੜੀ ਤੁਹਾਨੂੰ ਸਪੋਂਸਰਸ਼ਿਪ ਮਿਲੇਗੀ ਉਹ ਤੁਹਾਨੂੰ ਡੇਢ ਤੋਂ ਲੈ ਕੇ ਦੋ ਲੱਖ ਰੁਪਏ ਦੀ ਬੜੇ ਆਰਾਮ ਨਾਲ ਮਿਲ ਜੇਗੀ। ਯਾਨੀ ਕਿ ਜੇ ਆਪਾਂ ਦੇਖੀਏ ਘੱਟੋ ਘੱਟ ਵੀ ਦੇਖੀਏ ਨਾ, ਤਾਂ ਆਪਾਂ ਜੇ ਮੰਨ ਕੇ ਚੱਲੀਏ ਸਾਨੂੰ ਸਪੋਂਸਰਸ਼ਿਪ ਵੀ ਨਹੀਂ ਮਿਲਦੀ ਹੈਗੀ, ਤਾਂ YouTube, Facebook, Instagram ਤੋਂ ਤਾਂ ਤੁਸੀਂ ਮਹੀਨੇ ਦੇ ਘੱਟੋ ਘੱਟ ਤੁਸੀਂ ਤਿੰਨ ਲੱਖ ਰੁਪਈਆ ਤਾਂ ਤੁਸੀਂ ਕਮਾ ਰਹੇ ਹੋ। ਹੋਰ ਤੁਹਾਨੂੰ ਚਾਹੀਦਾ ਵੀ ਕੀ ਹੈ? ਕਿੱਥੇ ਤੁਸੀਂ ਸੌ ਸੌ ਰੁਪਏ ਲਈ ਤੁਸੀਂ ਤਰਸਦੇ ਪਏ ਹੋ, ਤੁਹਾਡੇ ਕੋਲ ਹਜ਼ਾਰ ਰੁਪਏ ਨਹੀਂ ਕਮਾਏ ਜਾ ਰਹੇ। ਸੋ ਬਹੁਤ ਹੀ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਮਹੀਨੇ ਦੇ ਤਿੰਨ ਲੱਖ ਰੁਪਏ ਤੁਸੀਂ ਕਿਵੇਂ ਕਮਾ ਸਕਦੇ ਹੋ ਜੀ। ਸੋ ਤੁਸੀਂ ਦੇਰ ਨਾ ਕਰੋ। ਅਗਰ ਤੁਸੀਂ ਅੱਜ ਦੀ ਡੇਟ ਦੇ ਵਿੱਚ ਤੁਸੀਂ ਮੇਰੀ ਆਹ ਵੀਡੀਓ ਦੇਖ ਰਹੇ ਹੋ ਨਾ, ਤਾਂ ਪਲੀਜ਼ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰੂੰਗਾ, ਇਹੀ ਰਿਕੁਐਸਟ ਕਰੂੰਗਾ ਕਿ ਪਲੀਜ਼ ਤੁਸੀਂ ਅੱਜ ਤੋਂ ਹੀ ਤੁਸੀਂ ਆਪਣਾ ਚੈਨਲ ਸ਼ੁਰੂ ਕਰ ਦਿਓ। ਕਹਿੰਦੇ ਆ ਨਾ, ਕਹਿੰਦੇ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਭੀ ਕਰ। ਹੁਣੇ ਤੁਸੀਂ ਬਾਜ਼ਾਰ ਦੇ ਵਿੱਚ ਜਾਓ, ਆਰਟ ਐਂਡ ਕਰਾਫਟ ਦੀ ਤੁਸੀਂ ਬੁੱਕ ਲੈ ਕੇ ਆਓ, ਉਹ ਤੋਂ ਲੈ ਕੇ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕਰ ਦਿਓ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਇਹ ਵੀਡੀਓ ਬਾਰੇ ਸਮਝ ਆ ਗਈ ਹੋਵੇਗੀ ਜੀ। ਸੋ ਅਗਰ ਤੁਹਾਨੂੰ ਸਮਝ ਨਹੀਂ ਆਈ ਹੈਗੀ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰ ਦਿਓ ਜੀ, ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ, ਮੈਂ ਤੁਹਾਡੇ ਮੈਸੇਜ ਦਾ ਰਿਪਲਾਈ ਹੰਡਰਡ ਪਰਸੈਂਟ ਕਰਾਂਗਾ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਮੈਂ ਪੰਦਰਾਂ ਮਾਰਚ ਤੋਂ ਬਾਅਦ ਪਟਿਆਲੇ ਸ਼ਹਿਰ ਦੇ ਵਿੱਚ ਮੈਂ ਇੱਕ ਦਿਨ ਦੀ ਪੰਜ ਤੋਂ ਛੇ ਘੰਟੇ ਦੀ ਆਪਣੀ ਲਾਈਵ ਵਰਕਸ਼ਾਪ ਆ ਜਿਹੜੀ ਮੈਂ ਉਹ ਸ਼ੁਰੂ ਕਰਨ ਜਾ ਰਿਹਾ ਜੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਆਪਣੇ YouTube ਦੇ ਵਾਸਤੇ ਤੁਸੀਂ ਥੰਬਨੇਲ ਕਿਵੇਂ ਬਣਾਉਣਾ, ਤੇ ਤੁਸੀਂ ਆਪਣੀ ਜਿਹੜੀ ਵੀਡੀਓ ਨੂੰ ਤੁਸੀਂ ਸ਼ੂਟ ਕਰੋਗੇ, ਐਡਿਟ ਕਰੋਗੇ, ਉਹਨੂੰ ਤੁਸੀਂ ਸਹੀ ਤਰੀਕੇ ਨਾਲ ਤੁਸੀਂ YouTube ਦੇ ਉੱਤੇ ਤੁਸੀਂ ਕਿਵੇਂ ਅਪਲੋਡ ਕਰਨਾ, Facebook ਦੇ ਉੱਤੇ ਤੁਸੀਂ ਕਿਵੇਂ ਅਪਲੋਡ ਕਰਨਾ, ਤੇ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਰੀਲ ਬਣਾ ਕੇ ਤੁਸੀਂ ਕਿਵੇਂ ਅਪਲੋਡ ਕਰਨਾ, ਜਿਹਦੇ ਨਾਲ ਤੁਹਾਡੀ ਜਿਹੜੀ ਵੀਡੀਓ ਵਾਇਰਲ ਹੋ ਸਕੇ ਤੇ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ ਕਮਾ ਸਕੋ ਜੀ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣੀ ਸੀਟ ਬੁੱਕ ਕਰਵਾ ਲਓ ਜੀ। ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਜੁਆਇਨ ਕਰ ਲੈਂਦੇ ਹੋ ਤਾਂ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੁਸੀਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਕਮਾਉਣੇ ਤੁਸੀਂ ਸ਼ੁਰੂ ਕਰ ਦੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਆ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।